ਬਾਈ ਜੀ, ਕੀ ਨਾਮ ਹੈ?
ਲਾਲਜੀਤ ਸਿੰਘ ਹੈ ਜੀ।
ਜਿਹੜਾ ਅੱਜ acsident ਹੋਇਆ ਹੈ, ਉਹ ਕੋਈ ਕਾਰਨ ਦਾ ਪਤਾ ਲੱਗਿਆ?
ਹਾਂਜੀ, ਅਸੀਂ ਇੱਧਰੋਂ ਆਈ ਜਾਂਦੇ ਸੀ, ਸਾਡੇ ਦੇ ਅੱਗੇ ਹੀ ਸੀ ਐਂਬੂਲੈਂਸ ਜੀ, ਉਧਰੋਂ ਅਚਾਨਚੱਕ ਟਰੈਕਟਰ ਨਿਕਲਿਆ, ਮਗਰ ਜਾ ਕੇ ਵੱਜੀ ਟਰੈਕਟਰ ਦੇ ਜੀ।
ਆਪਣੇ ਕੋਲ ਕਿਹੜਾ ਵਹੀਕਲ ਸੀ?
ਮੇਰੇ ਕੋਲ ਪਿਕਅਪ ਸੀ ਜੀ, ਮਗਰ ਹੀ ਆਈ ਜਾਂਦੇ ਸੀ।
ਕੋਈ ਪਤਾ ਲੱਗਿਆ ਕਿੰਨੇ ਕੁ ਸਮੇਂ ਦਾ ਸੀ?
ਸਵਾ ਕੁ ਪੰਜ ਦਾ ਸੀ, ਸਵੇਰੇ ਸਵੇਰੇ ਜੀ, ਇਕੱਠੇ ਹੀ ਆਉਂਦੇ ਸੀ, ਅੱਗੜ ਪਿਛੜੀ ਗੱਡੀਆਂ ਸੀ ਜੀ।
ਗਲਤੀ ਕਿਸ ਦੀ ਮੰਨੀ ਜਾ ਸਕਦੀ ਹੈ?
ਗਲਤੀ ਤਾਂ ਜੇ ਵੇਖੀਏ ਤਾਂ ਟਰੈਕਟਰ ਵਾਲੇ ਦੀ ਗਲਤੀ ਹੈ ਜੀ, ਵੇਖ ਕੇ ਚੜਾਉਣਾ ਸੀ ਟਰੈਕਟਰ ਵਾਲੇ ਨੇ ਜੀ ਸੜਕ ਤੇ।
ਤੁਹਾਡੀ ਗੱਡੀ 'ਚ ਤਾਂ ਨਹੀਂ ਕੁਝ ਵੱਜਿਆ?
ਨਾ ਜੀ, ਸਾਡੀ ਗੱਡੀ 'ਚ ਨਹੀਂ ਕੁਛ ਵੱਜਿਆ ਜੀ।
ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਮੁਕਤਸਰ ਤੋਂ ਹੀ ਰਹਿਣ ਵਾਲਾ ਜੀ।
ਕੀ ਘਟਨਾ ਵਾਪਰੀ ਅੱਜ?
ਘਟਨਾ ਜੀ, ਮੈਂ ਲੁਧਿਆਣੇ ਤੋਂ ਆ ਰਿਹਾ ਸੀ ਸਵਾ ਕੁ ਪੰਜ ਵਜੇ ਤੇ ਮੈਂ ਆਪਦੀ ਸਾਈਡ ਤੇ ਹੀ ਆਈ ਜਾਂਦਾ ਸੀਗਾ ਤੇ ਇਧਰੋਂ ਟਰੈਕਟਰ ਨਿਕਲਿਆ ਮੰਡੀ ਚੋਂ ਅਚਾਨਕ ਹੀ, ਤੇ ਜਦੋਂ ਨਾ ਮੈਂ ਨੇੜੇ ਆ ਗਿਆ, ਟਰੈਕਟਰ ਦੇ ਵਿੱਚ ਗੱਡੀ ਲੱਗ ਗਈ ਮੇਰੀ, ਨਹੀਂ ਰੁਕੀ, ਬ੍ਰੇਕ ਬਹੁਤ ਲਾਏ ਗੱਡੀ ਦੇ।
ਇਹ ਕਿੰਨੇ ਕਿੰਨੇ ਕੁ ਸਮੇਂ ਦੀ ਘਟਨਾ ਹੈ?
ਇਹ ਸਵੇਰ ਪੰਜ ਵਜੇ ਦੀ ਹੈ ਜੀ ਅੱਜ ਦੀ।
ਕੋਈ ਹੋਰ ਨੁਕਸਾਨ ਤਾਂ ਨਹੀਂ ਹੋਇਆ?
ਸਵਾ ਨਹੀਂ, ਹੋਰ ਨੁਕਸਾਨ ਨਹੀਂ, ਸੱਟੋਂ ਪੇਟੋਂ ਬਚ ਗਏ, ਗੱਡੀ ਦਾ ਨੁਕਸਾਨ ਹੋਇਆ ਜੀ।
ਜਿਹੜਾ ਗੱਡੀ ਦਾ ਕਿੰਨਾ ਕੁ ਨੁਕਸਾਨ ਮੰਨਿਆ ਜਾ ਸਕਦਾ ਹੈ?
ਅ ਤਿੰਨ ਸਾਢੇ ਤਿੰਨ ਲੱਖ ਦਾ ਹੋਇਆ ਜੀ ਨੁਕਸਾਨ।
ਜਿਹੜਾ ਟਰੈਕਟਰ ਟਰਾਲੀ, ਉਹਦਾ ਵੀ ਕੋਈ ਨੁਕਸਾਨ ਹੋਇਆ?
ਨਹੀਂ, ਉਹਦਾ ਕੋਈ ਨੁਕਸਾਨ ਨਹੀਂ ਹੋਇਆ ਜੀ।
ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਜੀ, ਮੈਨੂੰ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਉਹਦਾ ਇਨਸਾਫ ਮਿਲਣਾ ਚਾਹੀਦਾ ਵਾ।
जी, क्या नाम है, आप कहाँ से रहने वाले हो?
बिहार के रहने वाले हैं जी मैं। ते मैं पंजाब में चौतरे जी सीधी दुकान पर।
आप पंजाब में किधर रह रहे हो? अच्छा, जो आज सुबह एक acsident हुआ उसके बारे क्या जानकारी देना चाहते हैं?
ਮੈਂ ਮੰਡੀਓਂ ਮੈਂ ਆਉਂਦਾ ਸੀਗਾ, ਠੀਕ ਆ ਜੀ, ਤੇ ਮੈਂ ਤੀਹ ਕਰਮਾ ਗਾਂ ਆਪਦੇ ਸਾਈਡ ਤੇ ਮੈਂ ਤੁਰੇ ਆਉਣਾ, ਇਹਨੇ ਵਿੱਚ ਮਾਰੀ ਆ।
ये जहाँ मंडी वाला रोड है, ਜਿਹੜਾ चौक है, उसके आगे कितनी कु दूर आगे acsident हुआ है?
ਮੈਂ ਆਪ ਹੋਣਗੇ ਤਕਰੀਬਨ ਤੀਹ ਪੈਂਤੀ ਕਰਮਾ ਜੀ, ਤੀਹ ਪੈਂਤੀ ਕਰਮਾ।
आपके जो ट्रैक्टर ट्राली उसका नंबर भी नहीं है, आपके पास कोई लाइसेंस वगैरह है?
ਹਾਂਜੀ,
आपके पास लाइसेंस वगैरह है?
ਮੈਂ ਤਾਂ ਖੇਤੀ ਕੰਮ ਕਰਦਾ ਜੀ, ਲਾਇਸੈਂਸ ਮੇਰੇ ਕੋਲ ਕਿਤੇ ਹੈਂ।
अच्छा, जो आपके ट्रैक्टर ट्राली के आगे पीछे नंबर नहीं लिखा हुआ,
ਹਾਂਜੀ
ट्रैक्टर ट्राली के आगे पीछे नंबर नहीं है, उसका क्या कहना चाहते हो?
ਹਾਂਜੀ, ਟਰੈਕਟਰ ਤੇ ਟਰਾਲੀ ਦਾ ਨੰਬਰ ਥੋੜੀ ਹੁੰਦੇ ਆ ਜੀ।
अच्छा, नहीं है। आपके वो जिम्मेदार है, उसका नाम क्या है?
ਕਰਮਜੀਤ ਸਿੰਘ ਜੀ।
ये ट्रैक्टर ट्राली उनका मालिक है?
ਹਾਂਜੀ,
जिम्मेदार का मालिक का नाम क्या है?
ਮਾਲਕ ਮੂਲ ਮਾਲਕ ਜੀ ਹੈ ਨਹੀਂ, ਬੱਚਾ ਜੀ ਛੋਟੇ ਸਤਾਰਾਂ ਅਠਾਰਾਂ ਸਾਲ।
अच्छा, खेती बाड़ी आप उसके संभाल रहे हो?
ਹਾਂਜੀ ਹਾਂਜੀ, ਮੈਂ ਆਪ ਹੀ ਸੰਭਾਲਦਾ ਜੀ। ਮੈਂ ਆਪਦੇ ਸਾਈਡ ਮੈਂ ਤੁਰੀ ਆਉਂਦਾ ਸੀਗਾ ਜੀ, ਵਿੱਚ ਨੇ ਇਹ ਆ ਕੇ ਵਿੱਚ ਮਾਰੀ ਆ ਮੈਨੂੰ, ਫਿਰ ਪਤਾ ਇਹ ਹੋਣਗੇ ਸਾਢੇ ਕੁ ਪੰਜ, ਪੰਜ ਵੀਹ ਤੇ ਸਾਢੇ ਪੰਜ ਵਜੇ ਤੱਕ ਜੀ।
ये कितने बजे की घटना है? घटना कितने बजे की? ਸਰ, ਅੱਜ ਇੱਕ ਘਟਨਾ ਵਾ- ਵਾਪਰੀ ਕੋਟਕਪੂਰਾ ਰੋਡ ਤੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਜੀ, ਸਾਨੂੰ ਸਵਾ ਛੇ ਵਜੇ ਕੰਟਰੋਲ ਰੂਮ ਤੋਂ ਕਾਲ ਆਈ ਸੀ। ਪੰਜ ਸੱਤ ਮਿੰਟਾਂ ਦੇ ਵਿੱਚ ਅਸੀਂ ਮੌਕੇ 'ਤੇ ਪਹੁੰਚੇ ਹਾਂ ਕਿ ਬੇਲਾ ਜੀ ਦੇ ਨਜ਼ਦੀਕ ਦਾਣਾ ਮੰਡੀ ਆ, ਜਦ ਅਸੀਂ ਆ ਕੇ ਦੇਖਿਆ ਕਿ ਇੱਕ ਐਂਬੂਲੈਂਸ ਸੜਕ ਦੇ ਵਿਚਾਲ ਖੜੀ ਸੀ, ਇੱਕ ਦਾਣਾ ਮੰਡੀ ਕੰਨੋਂ ਟਰੈਕਟਰ ਨਿਕਲਿਆ, ਉਹਦੇ ਵਿੱਚ ਐਂਬੂਲੈਂਸ ਟਕਰਾਈ ਆ, ਜਿਹੜਾ ਟਰੈਕਟਰ ਖੇਤਾਂ ਦੇ ਵਿੱਚ ਐਂਬੂਲੈਂਸ ਵੱਜ ਕੇ ਉਤਰ ਗਿਆ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਇਹ ਸਰ ਥਾਣਾ ਸਦਰ ਮੁਕਤਸਰ ਨੂੰ ਨੋਟ ਕਰਾਇਆ ਗਿਆ ਸਰ, ਉੱਥੋਂ ਤਫਤੀਸ਼ੀ ਸਵਾਰੇ ਦੀ ਉਹ ਅਗਲੀ ਕਾਰਵਾਈ ਕਰ।
Delhi crime national news, नजर सब पर।